ਸਤਿ ਸ਼੍ਰੀ ਅਕਾਲ ਦੋਸਤੋ, ਮੈਂ manjeet kaur। ਅੱਜ ਮੈਂ ਤੁਹਾਡੇ ਕੋਲ ਫੇਰ ਇੱਕ ਛੋਟੀ ਜਿਹੀ ਵੀਡੀਓ ਲੈ ਕੇ ਆਈ ਹਾਂ। ਤੇ ਜਿਵੇਂ ਮੇਰੀਆਂ ਵੀਡੀਓ ਨੂੰ ਤੁਸੀਂ ਪਹਿਲਾਂ ਪਿਆਰ ਕਰਦੇ ਹੋ ਤੇ ਇਸ ਵੀਡੀਓ ਨੂੰ ਵੀ ਪਿਆਰ ਦਿਓ। ਤੇ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਇਹ ਮੈਨੇ ਬਾਂਹ ਦਾ ਡਿਜ਼ਾਈਨ ਬਣਾਉਣਾ ਹੈ ਆਪਾਂ ਨੇ, ਤੇ ਇਹਦੇ ਵਿੱਚ ਆਪਣੇ ਬਾਂਹ ਪਹਿਲਾਂ ਹੀ ਕਟਿੰਗ ਕੀਤੀ ਹੋਈ ਹੈ। ਇਸ ਨੂੰ ਆਪਾਂ ਖੁੱਲ੍ਹੀ ਰੱਖਣੀ ਹੈ ਥੋੜ੍ਹੀ ਜਿਹੀ ਬਾਂਹ। ਤੇ ਇਸ ਦੀ ਆਪਾਂ ਪਹਿਲਾਂ ਆਪਾਂ ਸਭ ਤੋਂ ਪਹਿਲਾਂ ਇਹਦੇ ਫਰੰਟ ਤੇ ਪਾਈਪਿੰਗ ਲਗਾਵਾਂਗੇ, ਜਿਸ ਤਰ੍ਹਾਂ ਵੀ ਤੁਸੀਂ ਲਗਾਉਂਦੇ ਹੋ। ਮੈਂ ਪਾਈਪਿੰਗ ਇਸ ਤਰ੍ਹਾਂ ਲਗਾਉਂਦੀ ਹਾਂ ਸ਼ਰਟ ਦੇ ਕਿਤੇ ਵੀ। ਇਹ ਤਰੀਕਾ ਹੈ ਮੇਰਾ ਪਾਈਪਿੰਗ ਲਗਾਉਣ ਦਾ, ਤੁਹਾਡਾ ਅਲੱਗ-ਅਲੱਗ ਹੋ ਸਕਦਾ ਹੈ। ਇਹ ਆਪਾਂ ਫਰੰਟ ਤੇ ਪਾਈਪਿੰਗ ਲਗਾ ਕੇ ਮੈਂ ਇਸ ਤਰ੍ਹਾਂ ਫੋਲਡ ਕਰ ਦਾਂਗੀ। ਫੋਲਡ ਕਰਕੇ ਆਪਾਂ ਫਿਰ ਉਹਦੇ ਸਿਉਣ ਦੇ ਉੱਤੇ ਹੀ ਸਿਉਣ ਲਗਾਵਾਂਗੇ। ਇਸ ਤਰ੍ਹਾਂ ਸਿਉਣ ਦੇ ਉੱਤੇ ਸਿਉਣ ਲਗਾ ਕੇ ਤੇ ਫਿਰ ਆਪਾਂ ਇਸ ਨੂੰ ਇੱਕ ਵਾਰੀ ਫਿਰ ਖੁੱਲ੍ਹੀ ਓਪਨ ਕਰਕੇ ਉੱਪਰਲੇ ਪਾਸੇ ਸਿਉਣ ਲਗਾਵਾਂਗੇ, ਤਾਂ ਕਿ ਥੋੜ੍ਹੀ ਜਿਹੀ ਸਫਾਈ ਆਵੇ ਉੱਪਰੋਂ। ਇਹ ਦਬਮੀ ਸਿਉਣ ਲਗਾ ਕੇ ਆਪਾਂ ਤੇ ਹੁਣ ਆਪਾਂ ਇਸ ਨੂੰ ਮੋਟੇ ਬਖੇ ਨਾਲ ਫੋਲਡ ਕਰ ਦਾਂਗੇ ਤਰਪਾਈ ਵਾਸਤੇ। ਇਸ ਤਰ੍ਹਾਂ ਆਪਾਂ ਨੂੰ ਫੋਲਡ ਕਰਨਾ ਵੀ ਸੌਖਾ ਹੋ ਜਾਂਦਾ ਹੈ। ਜਿਸ ਤਰ੍ਹਾਂ ਪਾਈਪ ਲਗਾਵਾਂਗੇ, ਬਲ ਵੀ ਨਹੀਂ ਪੈਂਦਾ ਇਸ ਨਾਲ ਕੱਪੜੇ ਦੇ ਵਿੱਚ। ਤੇ ਇਹ ਆਪਾਂ ਨੇ ਤਿਆਰ ਕਰ ਲਿਆ। ਹੁਣ ਆਪਾਂ ਨੇ ਬਾਂਹ ਦਾ ਬਰਾਬਰ ਕਰ ਲੈਣੀ ਹੈ, ਬਾਂਹ ਨੂੰ ਰੱਖ ਲੈਣਾ ਹੈ। ਤੇ ਹੁਣ ਆਪਾਂ ਐਂਚੀ ਟੇਪ ਨਾਲ ਇਸ ਨੂੰ ਨਾਪਾਂਗੇ ਕਿ ਆਪਾਂ ਨੇ ਬਾਂਹ ਦਾ ਡਿਜ਼ਾਈਨ ਕਿੰਨਾ ਉੱਪਰ ਪਾਉਣਾ ਹੈ। ਤੁਸੀਂ ਪੰਜ ਤੇ ਚਾਰ ਤੇ ਪਾ ਸਕਦੇ ਹੋ, ਮੈਂ ਚਾਰ ਤੇ ਪਾਉਂਗੀ ਤਾਂ ਕਿ ਫਰੰਟ ਜੇ ਤੇ ਰਵੇ ਡਿਜ਼ਾਈਨ। ਬਸ ਇਸ ਤੋਂ ਉੱਪਰ ਤਾਂ ਸੋਹਣਾ ਵੀ ਨਹੀਂ ਲੱਗਣਾ ਜੀ, ਡਿਜ਼ਾਈਨ ਉੱਪਰ ਵੀ ਜਾਊਗਾ ਨਾ ਫਿਰ, ਜੇ ਚਾਰ ਤੇ ਪਾਵਾਂਗੇ ਤਾਂ ਸਹੀ ਰਹੂਗਾ। ਇਹ ਮੈंने ਸਿੱਧੀ ਸਿਉਣ ਲਗਾ ਲਈ, ਨਿਸ਼ਾਨ ਲਗਾ ਲਿਆ ਚਾਕ ਨਾਲ ਇਸ ਤਰ੍ਹਾਂ। ਤੇ ਹੁਣ ਆਪਾਂ ਇਸ ਨੂੰ, ਆਹ ਕੱਪੜਾ ਹੈ, ਇਹ ਸਲਵਾਰ ਨਾਲ ਦਾ ਕੱਪੜਾ, ਇਹ ਆਪਾਂ ਵਿੱਚ ਧਰਨਾ ਹੈ। ਇਹ ਆਪਾਂ ਨੇ ਜਿੰਨਾ ਵੀ ਰੱਖਣਾ, ਜੇ ਤੁਸੀਂ ਤਿੰਨ ਇੰਚ ਰੱਖਣਾ ਹੈ ਤੇ ਥੋੜ੍ਹਾ ਜਿਹਾ ਦੋ ਪੁਆਇੰਟ ਵੱਧ ਰੱਖ ਲਿਓ, ਸਵਾ ਕੁ ਤਿੰਨ ਰੱਖ ਲਿਓ ਤੁਸੀਂ, ਤਿੰਨ ਤੋਂ ਦੋ ਪੁਆਇੰਟ ਉੱਪਰ। ਤੇ ਇੱਥੇ ਮੈਂ ਤਿੰਨ ਇੰਚ ਤੇ ਹੀ ਨਿਸ਼ਾਨ ਲਗਾਵਾਂਗੀ ਤੇ ਕੱਪੜਾ ਆਪਣਾ ਥੋੜ੍ਹਾ ਜਿਹਾ ਵੱਧ ਏ, ਤੇ ਇਹ ਤੁਹਾਨੂੰ ਮੈਂ ਬਾਅਦ ਚੋਂ ਦੱਸੂੰਗੀ ਇਹ ਕਿਉਂ ਵੱਧ ਰੱਖਿਆ ਆਪਾਂ ਨੇ। ਤੇ ਇਹ ਆਪਾਂ ਬਰਾਬਰ ਨਿਸ਼ਾਨ ਲਗਾ ਲੈਂਦੇ ਹਾਂ। ਤੇ ਦੂਸਰੀ ਸਾਈਡ ਤੇ ਵੀ ਹੀ, ਬਾਂਹ ਦੀ ਦੂਸਰੀ ਸਾਈਡ ਤੇ ਵੀ ਮੈਂ ਇਸੇ ਤਰ੍ਹਾਂ ਹੀ ਲਗਾ ਲੂੰਗੀ। ਮੈਂ ਪੂਰੀ ਖੋਲ੍ਹ ਕੇ ਬਾਂਹ ਨਹੀਂ ਲਗਾਈ, ਇਸ ਤਰ੍ਹਾਂ ਲਗਾ ਕੇ ਦੱਸ ਰਹੀ ਹਾਂ ਤੁਹਾਨੂੰ। ਤੁਸੀਂ ਪੂਰੀ ਓਪਨ ਕਰਕੇ ਵੀ ਬਾਂਹ ਤੇ ਨਿਸ਼ਾਨ ਲਗਾ ਸਕਦੇ ਹੋ ਸੈਂਟਰ ਕਰਕੇ ਇਸ ਤਰ੍ਹਾਂ। ਦੂਸਰੀ ਸਾਈਡ ਤੇ ਵੀ ਮੈਂ ਲਗਾ ਕੇ ਤੇ ਇਹਦਾ ਵੀ ਆਪਾਂ ਐਂਚੀ ਟੇਪ ਨਾਲ ਸੈਂਟਰ ਕਰ ਲਾਂਗੇ। ਇਸ ਨਾਲ ਆਪਾਂ ਚਾਕ ਨਾਲ ਬਰਾਬਰ ਕਰਕੇ ਦੋਨੋਂ ਸਾਈਡ।
ਦੋਨੋਂ ਸਾਈਡ ਆਪਣਾ ਬਰਾਬਰ ਹੋ ਚੁੱਕਿਆ। ਹੁਣ ਆਪਾਂ ਇਹਨੂੰ ਬਾਂਹ ਨੂੰ ਖੋਲ੍ਹ ਲਾਂਗੇ ਇਸ ਤਰ੍ਹਾਂ ਖੋਲ੍ਹ ਕੇ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਪਾਈਪਿੰਗ ਰੱਖਾਂਗੇ, ਜਿਹੜੀ ਆਪਣੀ ਥੋੜ੍ਹੀ ਜਿਹੀ ਲਾਈਟ ਰੱਖੀ ਹੈ ਮੈਨੇ। ਇਸ ਤਰ੍ਹਾਂ ਦੀ ਪਾਈਪਿੰਗ ਨੂੰ ਆਪਾਂ ਰੱਖਾਂਗੇ। ਜਿਹੜਾ ਸਿੱਧੇ ਵਾਲਾ ਪਾਸਾ ਏ ਉਸ ਨੂੰ ਆਪਾਂ ਨੇ ਅੰਦਰਲੇ ਪਾਸੇ ਰੱਖਣਾ ਏ ਤੇ ਜਿਹੜਾ ਪੁੱਠਾ ਏ ਉਹ ਆਪਾਂ ਨੇ ਬਾਹਰ ਨੂੰ ਰੱਖਣਾ ਏ। ਇਹ ਪਾਈਪਿੰਗ ਆਪਾਂ ਨੇ ਬਾਹਰ ਮੂੰਹ ਬਾਹਰ ਨੂੰ ਕੱਢਣੇ ਨੇ ਦੋਨੋਂ ਪਾਸੇ ਹੀ। ਇਸ ਤਰ੍ਹਾਂ ਮੈਂ ਜਿਵੇਂ ਕਰ ਰੱਖ ਰਹੀ ਹਾਂ, ਤਾਂ ਕਿ ਆਪਾਂ ਅੰਦਰ ਨੂੰ ਫੋਲਡ ਕਰਾਂਗੇ ਬਾਅਦ ਵਿੱਚ ਇਸ ਨੂੰ। ਤੇ ਇਹਦੇ ਉੱਤੇ ਆਪਾਂ ਇੱਕ ਸਿਉਣ ਲਗਾ ਲਾਂਗੇ ਦਬਮੀ। ਉਸ ਨਿਸ਼ਾਨ ਦੇ ਉੱਤੇ ਉੱਤੇ ਹੀ ਰੱਖਣੀ ਹੈ ਪਾਈਪਿੰਗ, ਜਿਹੜਾ ਨਿਸ਼ਾਨ ਤੁਸੀਂ ਲਗਾਇਆ ਹੈ ਚਾਕ ਨਾਲ। ਇਸ ਤਰ੍ਹਾਂ ਆਪਾਂ ਨੇ ਇੱਕ ਸਾਈਡ ਤੇ ਤੇ ਲਗਾ ਲਈ ਹੈ ਤੇ ਆਪਾਂ ਹੁਣ ਦੂਸਰੀ ਸਾਈਡ ਤੇ ਵੀ ਇਸੇ ਤਰ੍ਹਾਂ ਹੀ ਲਗਾਵਾਂਗੇ। ਦੂਸਰੀ ਸਾਈਡ ਤੇ ਵੀ ਇਸੇ ਤਰ੍ਹਾਂ ਹੀ ਬਾਹਰਲੇ ਪਾਸੇ ਆਪਾਂ ਪੁੱਠਾ ਪਾਸਾ ਰੱਖਾਂਗੇ ਤੇ ਇਸ ਨੂੰ ਵੀ ਦੂਸਰੇ ਪਾਸੇ ਨੂੰ ਆਪਾਂ ਫੋਲਡ ਕਰ ਲਾਂਗੇ। ਇਸ ਦਾ ਮੂੰਹ ਦੂਸਰੇ ਪਾਸੇ ਰੱਖ ਕੇ ਪੁੱਠੀ ਕਰਕੇ ਇਸ ਨੂੰ ਵੀ ਆਪਾਂ ਅੰਦਰ ਨੂੰ ਸਿੱਧੀ ਕਰਾਂਗੇ। ਇਹ ਆਪਣੀ ਦੋਨੋਂ ਪਾਸੇ ਪਾਈਪਿੰਗ ਲੱਗ ਚੁੱਕੀ ਹੈ। ਤੇ ਹੁਣ ਆਪਾਂ ਜਿਹੜਾ ਕੱਪੜਾ ਸਲਵਾਰ ਨਾਲ ਦਾ ਸੀ ਉਹ ਲਵਾਂਗੇ। ਇਹ ਨਾਪ ਲੈਂਦੇ ਆਪਾਂ ਵੀ ਆਪਣੀ ਬਰਾਬਰ ਵੀ ਹੈ, ਇਹ ਆਪਣੀ ਬਰਾਬਰ ਹੈ ਬਿਲਕੁਲ। ਤੇ ਇਹ ਕੱਪੜੇ ਨੂੰ ਆਪਾਂ ਜਿਹੜਾ ਲਿਆ ਸੀ ਸਲਵਾਰ ਨਾਲ, ਇਹਨੂੰ ਆਪਾਂ ਸੈਂਟਰ 'ਚ ਰੱਖਾਂਗੇ, ਬਿਲਕੁਲ ਬਰਾਬਰ ਰੱਖ ਕੇ ਆਪਾਂ ਇਸ ਤਰ੍ਹਾਂ ਆਪਣਾ ਬਰਾਬਰ ਰੱਖ ਚੁੱਕੇ ਹਾਂ। ਬਿਲਕੁਲ ਬਲ ਜੇ ਕੱਢ ਲਿਓ ਤੁਸੀਂ। ਇਹ ਤਾਂ ਤੁਸੀਂ ਪੇਸਟਿੰਗ ਪੇਪਰ ਦੀ ਲੋੜ ਨਹੀਂ ਇੰਨੀ, ਜੇ ਪਾਣਾ ਚਾਹੋ ਤਾਂ ਪਾ ਲਓ, ਨਹੀਂ ਤਾਂ ਇੰਨੀ ਲੋੜ ਨਹੀਂ, ਕਿਉਂਕਿ ਡਬਲ ਕੱਪੜਾ ਹੋ ਜਾਊਗਾ। ਇੱਕ ਆਪਾਂ ਕੱਟ ਨਹੀਂ ਨਾ ਰਹੇ ਕੱਪੜੇ ਨੂੰ, ਨਹੀਂ ਤੇ ਜ਼ਿਆਦਾ ਮੋਟਾ ਹੋ ਜੂ ਪੇਸਟਿੰਗ ਪੇਪਰ ਨਾਲ। ਹੁਣ ਆਪਾਂ ਇਸ ਨੂੰ ਹਲਕੇ ਜਿਹੇ ਹੱਥ ਨਾਲ ਹੀ ਅੰਦਰਲੇ ਪਾਸੇ ਫੋਲਡ ਕਰਾਂਗੇ, ਬਿਲਕੁਲ ਨਾਲ ਨਾਲ ਸਿਉਣ ਲਗਾਣੀ ਹੈ ਆਪਾਂ ਨੇ। ਇਸ ਤਰ੍ਹਾਂ ਅੰਦਰ ਨੂੰ ਫੋਲਡ ਕਰਕੇ, ਬਲ ਨਾ ਪਵੇ, ਧਿਆਨ ਨਾਲ ਲਗਾਣੀ ਹੈ। ਇਸ ਤਰ੍ਹਾਂ ਕੱਪੜੇ ਨੂੰ ਪ੍ਰੈਸ ਕਰਕੇ ਹੱਥ ਨਾਲ ਰੱਖਣਾ ਹੈ ਤਾਂ ਕਿ ਕੱਪੜੇ ਦੇ ਵਿੱਚ ਬਲ ਨਾ ਪਵੇ। ਇਹ ਲਗਾਉਣ ਨਾਲ ਆਪਾਂ ਨੂੰ ਕੱਪੜਾ ਕੱਟਣ ਦੀ, ਵਿੱਚੋਂ ਹੋਰ ਕੱਪੜਾ ਰੱਖਣ ਦੀ ਕੋਈ ਲੋੜ ਨਹੀਂ ਤੇ ਆਪਣੀ ਇਹ ਵੀ ਸਫਾਈ ਨਾਲ ਬਹੁਤ ਆਏਗੀ। ਦੂਸ ਦੋਨੋਂ ਸਾਈਡ ਤੋਂ ਮੈਂਨੇ ਕੱਪੜਾ ਕੱਟ ਚੁੱਕੀ ਹਾਂ ਤੇ ਦੂਸਰੀ ਸਾਈਡ ਵੀ ਆਪਾਂ ਇਸੇ ਤਰ੍ਹਾਂ ਫੋਲਡ ਕਰਾਂਗੇ। ਇਹ ਜਿਹੜਾ ਮੈਂਨੇ ਦੋ ਪੁਆਇੰਟ ਵੱਧ ਰੱਖਿਆ ਸੀ, ਇਹਦਾ ਇਹੀ ਕਾਰਨ ਸੀ ਤਾਂ ਕਿ ਆਪਾਂ ਥੋੜ੍ਹੀ ਜਿਹੀ ਜਦੋਂ ਆਪਾਂ ਪਾਈਪਿੰਗ ਫੋਲਡ ਕਰੀਏ ਤਾਂ ਆਪਣੇ ਕੱਪੜਾ ਰਿਸਕੇ ਨਾ, ਆਪਣਾ ਕੱਪੜਾ ਬਿਲਕੁਲ ਪਾਈਪਿੰਗ ਦੇ ਵਿੱਚ ਆ ਜੇ ਦੋਨੋਂ ਸਾਈਡ ਤੇ। ਤੇ ਆਪਣਾ ਕਈ ਵਾਰੀ ਧਾਗੇ ਨਿਕਲ ਜਾਂਦੇ ਨੇ, ਇਹਦੇ ਨਾਲ ਆਪਣਾ ਕੋਈ ਉਹ ਨਹੀਂ ਆਉਂਦਾ, ਬਿਲਕੁਲ ਬਰਾਬਰ ਆਊਗਾ।
ਲਓ ਜੀ, ਆਪਣਾ ਬਿਲਕੁਲ ਹੀ ਤਿਆਰ ਹੈ ਡਿਜ਼ਾਈਨ। ਇਹ ਬੈਕ ਸਾਈਡ ਵੀ ਆਪਣੇ ਬਿਲਕੁਲ ਫਿਨਿਸ਼ਿੰਗ ਆਈ ਏ, ਬਿਲਕੁਲ ਸਫਾਈ ਹੈ ਜੀ। ਤੇ ਬੈਕ ਸਾਈਡ ਆਪਾਂ ਨੂੰ ਕੱਪੜਾ ਕੱਟਣ ਦੀ ਲੋੜ ਵੀ ਨਹੀਂ ਪਈ ਤੇ ਦੋਨੋਂ ਸਾਈਡ ਤੇ ਆਪਣੇ ਡਿਜ਼ਾਈਨ ਬਣ ਚੁੱਕਿਆ ਹੈ। ਬਹੁਤ ਹੀ ਸੋਹਣਾ ਲੱਗ ਰਿਹਾ ਹੈ। ਤੁਸੀਂ ਸ਼ਰਟ ਦੇ ਕਮੀਜ਼ ਤੇ ਬਣਾ ਸਕਦੇ ਹੋ, ਘੇਰੇ ਤੇ, ਪਲਾਜ਼ੋ ਤੇ, ਸਲਵਾਰ ਤੇ ਤੇ ਬਾਂਹ ਤੇ ਬਣਾ ਸਕਦੇ ਹੋ। ਤੇ ਮੈਂ ਬਣਾ ਚੁੱਕੀ ਹਾਂ ਇਹ ਡਿਜ਼ਾਈਨ, ਬਹੁਤ ਹੀ ਸੋਹਣਾ ਲੱਗ ਰਿਹਾ ਹੈ। ਸਲਵਾਰ ਤੇ ਮੈਂਨੇ ਸ਼ਰਟ ਨਾਲ ਦਾ ਲਗਾਇਆ ਏ। ਜੇ ਮੈਨੂੰ ਤੁਹਾਨੂੰ ਵੀਡੀਓ ਵਧੀਆ ਲੱਗਿਆ ਇਹ ਡਿਜ਼ਾਈਨ ਤਾਂ ਪਲੀਜ਼ ਮੈਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।